ਅਗਲੀ ਗੱਲ ਕਹਿੰਦੇ ਆ, ਇਸੇ ਤਰ੍ਹਾਂ ਇੱਕ ਨਾਲ ਜੁੜਦਾ ਹੋਰ ਹੈ, ਮੈਂ ਜਿਹੜੀਆਂ ਕੁਤਾਹੀਆਂ ਕਰਦੇ ਆ ਉਹਨਾਂ ਦੀ ਗੱਲ ਕਰ ਰਿਹਾ ਆ। ਇੱਕ ਪਿੱਛੇ ਰਹਿ ਗਿਆ ਇੱਕ ਅਹੁਦੇਦਾਰ ਦੀ ਗੱਲ ਨਾਲ ਜੁੜ ਗਈ, ਕਿਉਂਕਿ ਹਰਿਆਣੇ ਦਾ ਇਲੈਕਸ਼ਨ ਹੈ। ਆਪ ਪਾਈ ਹੈ ਲਿਟ, ਉਹ ਤਾਂ ਪਾਈ ਹੈ। ਸਰਦਾਰ ਬਲਦੇਵ ਸਿੰਘ ਕੈਂਪੁਰ ਇੱਕ ਮੈਂਬਰ ਹੈ ਐਸਜੀਪੀਸੀ ਦੇ, ਉੱਥੋਂ ਪਾਰਟੀ ਦੇ ਉਹ ਵਾਈਸ ਪ੍ਰਧਾਨ ਵੀ ਨੇ ਮੇਨ ਪਾਰਟੀ ਦੇ, ਉਹ ਪਾਰਟੀ ਦੇ ਡੈਲੀਗੇਟ ਵੀ ਨੇ, ਉਹ ਪਾਰਟੀ ਦੇ ਵਿੱਚ ਸੀਨੀਅਰ ਵਾਈਸ ਪ੍ਰਧਾਨ ਕਈ ਵਾਰੀ ਰਹੇ ਆ। ਇਹਨਾਂ ਸਾਰੇ ਅਹੁਦਿਆਂ ਤੇ ਰਹਿਣ ਦੇ ਨਾਲ ਨਾਲ ਪਾਰਟੀ ਦਾ ਪੰਥਕ ਦਲ ਬਣਾ ਕੇ ਇੱਕ ਉਹਦਾ ਪ੍ਰਧਾਨ ਵੀ ਬਣਾਤਾ, ਤੇ ਕੋਈ ਪਾਰਟੀ ਡੀਬਾਰ ਨਹੀਂ ਹੁੰਦੀ। ਮਤਲਬ ਤੁਸੀਂ ਕਰੀ ਕੀ ਜਾਂਦੇ ਹੋ ਤੇ ਲੋਕਾਂ ਨੂੰ ਬੁੱਧੂ ਬਣਾਉਣ ਲਈ ਕਿਹੜੀਆਂ ਗੱਲਾਂ ਦੱਸੀ ਜਾਂਦੇ ਹੋ? ਮਤਲਬ ਜਿਹੜਾ ਤੁਸੀਂ ਆਪ ਕਰੀ ਜਾਓ ਉਹ ਕਰੀ ਜਾਓ। ਦੂਜੀ ਗੱਲ, ਇੱਕੋ ਬਾਰ-ਬਾਰ ਕਹਿੰਦੇ ਸੀ ਜੀ ਮੈਂ ਕੇਸ ਭੁਗਤਦਾ। ਚੀਮਾ ਸਾਹਿਬ, ਤੁਸੀਂ ਨਹੀਂ ਉਹਨੀਆਂ ਤਰੀਕਾਂ ਭੁਗਤੀਆਂ ਹੁਸ਼ਿਆਰਪੁਰ ਜਿੰਨੀਆਂ ਮੈਂ ਭੁਗਤੀਆਂ, ਔਰ ਸਾਰੇ ਉਸ ਰਿਕਾਰਡ ਬਾਰੇ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਹਾਂ। ਉਹ ਜਿਹੜਾ ਕੇਸ ਸੀਗਾ ਉਹ ਗਲਤ ਐਫੀਡੈਵਿਟ ਕਿਹਨੇ ਦਵਾਇਆ? ਤੁਸੀਂ ਦਵਾਇਆ ਕਿ ਕੋਈ ਉਦੋਂ ਦਵਾਉਣ ਵਾਲਾ ਹੋਰ ਸੀ? ਉਹ ਉਸ ਐਫੀਡੈਵਿਟ ਕਰਕੇ ਕੇਸ ਭੁਗਤਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਿਸੇ ਆਦੇਸ਼ ਕਰਕੇ ਜਾਂ ਕਿਸੇ ਧਾਰਮਿਕ ਕੰਮ ਦੇ ਕਰਕੇ ਨਹੀਂ, ਮਤਲਬ ਉਹ ਕੇਸ ਚੱਲਿਆ ਤੇ ਨਾ ਭੁਗਤ ਰਹੇ ਆ। ਇਹ ਗਲਤ ਪੇਸ਼ਾਕਾਰੀ ਕੀਤੀ ਜਾ ਰਹੀ ਹੈ। ਇੱਕ ਗੱਲ ਚੀਮਾ ਸਾਹਿਬ ਨੇ ਹੋਰ ਕਹੀ, ਕਮੇਟੀ ਬਣਾਉਣ ਦੇ ਲਈ, ਜਿਹੜੀ ਕਮੇਟੀ ਬਣਾਉਣ ਦੇ ਲਈ ਗੱਲ ਕੀਤੀ ਨਾ, ਇੰਟਰਵਿਊ ਬੋਲਦਿਆਂ ਕੀ ਕਿਹਾ ਬੜਾ ਪੋਲੇ ਜਿਹੇ ਮੂੰਹ ਨਾਲ, ਇਹ ਭਰਤੀ ਦਾ ਬੜਾ ਵੱਡਾ ਕੰਮ ਹੁੰਦਾ ਜੀ, ਕਮੇਟੀ ਵਿਚਾਰੀ ਕੀ ਕਰੂਗੀ? ਮੈਂ ਹੈਰਾਨ ਆ ਯਾਰ, ਬੰਦਾ ਰੱਬ ਸਮਝਣ ਲੱਗ ਜਾਂਦਾ ਆਪਣੇ ਆਪ ਨੂੰ। ਕਮੇਟੀ ਵਿਚਾਰੀ ਕੀ ਕਰੂਗੀ? ਤੇ ਕਮੇਟੀ ਦੇ ਵਿੱਚ ਕੌਣ ਹੈ ਜੀ? ਮੌਜੂਦਾ ਐਸਜੀਪੀਸੀ ਦੇ ਪ੍ਰਧਾਨ, ਜਿਹੜੇ ਕੋਰ ਕਮੇਟੀ ਦੇ ਮੈਂਬਰ ਹੈ, ਵਰਕਿੰਗ ਕਮੇਟੀ ਦੇ ਮੈਂਬਰ ਹੈ, ਸਟੇਟ ਡੈਲੀਗੇਟ ਹੈ ਤੇ ਚੌਥੀ ਵਾਰੀ ਪ੍ਰਧਾਨ ਬਣਿਆ। ਜਿਹੜਾ ਬੰਦਾ 20,000 ਦੀ ਨਫਰੀ ਨੂੰ ਸਾਂਭ ਰਿਹਾ, ਇੰਨੇ ਗੁਰਦੁਆਰਿਆਂ ਨੂੰ ਸਾਂਭ ਰਿਹਾ, ਉਹ ਵਿਚਾਰਾ ਬਣ ਗਿਆ। ਅਗਲੇ ਪਾਸੇ ਆ ਜਾਓ, ਸਰਦਾਰ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਜਿਹੜੇ ਸਾਡੀ ਪਾਰਟੀ 'ਚ ਵੱਧ ਪੜ੍ਹੇ ਲਿਖਿਆਂ ਵਾਲੇ ਪ੍ਰਧਾਨ ਰਹੇ ਆ, ਤਿੰਨ ਚਾਰ ਵਾਰੀ ਉਹ ਵੀ ਪ੍ਰਧਾਨ ਰਹੇ ਲਏ, ਔਰ ਜਿੰਨਾ ਚਿਰ ਚੀਮਾ ਸਾਹਿਬ ਨੂੰ ਸੈਕਟਰੀ ਬਣਿਆ ਨੂੰ ਹੋ ਗਿਆ, ਉਦੋਂ ਵੱਧ ਸਮਾਂ ਉਹ ਪਾਰਟੀ ਦੇ ਸੈਕਟਰੀ ਵੀ ਰਹੇ ਆ, ਤੇ ਇਹਦਾ ਮਤਲਬ ਉਹ ਵੀ ਵਿਚਾਰੇ ਹੋ ਗਏ, ਉਹਨਾਂ ਨੂੰ ਵੀ ਕੰਮ ਨਹੀਂ ਆਉਂਦਾ। ਚਲੋ ਉਹਨਾਂ ਤੇ ਉਦੋਂ ਅੱਗੇ ਆ ਜਾਓ। ਤੀਜੇ ਮੈਂਬਰ ਆ ਗਏ ਇਕਬਾਲ ਸਿੰਘ ਝੁੰਦਾ ਸਾਹਿਬ, ਜਿਨ੍ਹਾਂ ਨੂੰ ਝੁੰਦਾ ਕਮੇਟੀ ਬਣਾ ਕੇ ਤੇ ਸਾਰੇ Punjab ਦੇ ਵਿੱਚ ਉਹਨਾਂ ਨੇ ਗਏ। ਪਾਰਟੀ ਦੇ ਵਿੱਚ ਉਹ ਕੋਰ ਕਮੇਟੀ ਦੇ ਮੈਂਬਰ ਹੈ। ਪਹਿਲਾਂ ਕਿਹੜੇ ਕਿਹੜੇ ਅਹੁਦਿਆਂ ਤੇ ਰਹਿ ਲਏ, ਮੈਂ ਉਹਦੇ 'ਚ ਨਹੀਂ ਜਾਂਦਾ। ਐਮਐਲਏ ਰਹਿ ਲਏ ਉਹ ਦੋ ਵਾਰੀ ਤੇ ਐਮਪੀ ਵੀ ਲੜ ਲਏ, ਇਹਦਾ ਮਤਲਬ ਉਹ ਵੀ ਵਿਚਾਰੇ ਹੋ ਗਏ। ਤੁਹਾਡਾ ਤਜਰਬਾ ਵੱਡਾ ਹੋ ਗਿਆ, ਬਾਕੀ ਸਾਰਿਆਂ ਦੇ ਛੋਟੇ ਹੋ ਗਏ। ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ ਜ਼ਿਲ੍ਹਾ ਪ੍ਰਧਾਨ ਰਹੇ ਲਏ, ਕੋਰ ਕਮੇਟੀ ਦੇ ਮੈਂਬਰ ਹੈ, ਦੋ ਵਾਰੀ ਐਮਐਲਏ ਰਹੇ ਲਏ। ਮਨਪ੍ਰੀਤ ਸਿੰਘ ਇਆਲੀ ਸਾਹਿਬ ਇਹਦੇ ਵਿੱਚ ਹੈ, ਸੀਨੀਅਰ ਵਾਈਸ ਪ੍ਰਧਾਨ ਪਾਰਟੀ ਦੇ।
ਔਰ 6 ਜਨਰਲ ਸੈਕਟਰੀ ਰਹਿ ਲਏ, ਤਿੰਨ ਵਾਰ ਉਹ ਐਮਐਲਏ ਹੈ ਤੇ ਪਾਰਟੀ ਦੇ ਵਿਧਾਨਕਾਰ ਦੇ ਵਿਧਾਨ ਸਭਾ ਦੇ ਵਿੱਚ ਲੀਡਰ ਵੀ ਹੈ। ਉਹ ਵਿਚਾਰੇ ਹੋ ਗਏ, ਉਹਨਾਂ ਦਾ ਤਾਂ ਤਜਰਬਾ ਹੀ ਨਹੀਂ ਕੋਈ। ਸੰਤਾ ਸਿੰਘ ਉਮੈਦਪੁਰ ਸਾਹਿਬ, ਬਾਦਲ ਸਾਹਿਬ ਉਹਨਾਂ ਦੀ ਇੰਨੀ ਇੱਜ਼ਤ ਕਰਦੇ ਸੀ, ਜਦੋਂ ਐਸਐਸ ਬੋਰਡ ਦੇ ਮੈਂਬਰ ਲਾਏ, ਐਸਐਸ ਬੋਰਡ ਦਾ ਮੈਂਬਰ ਉਂਗਲ ਉੱਠੀ ਤੋਂ ਬਿਨਾਂ ਨਹੀਂ ਨਿਕਲਿਆ। ਅੱਜ ਤੱਕ ਉਹਨਾਂ ਵੱਲ ਕੋਈ ਉਂਗਲ ਨਹੀਂ ਉੱਠਦੀ, ਉਹਨਾਂ ਦਾ ਇੰਨਾ ਤਜਰਬਾ ਹੈ। 14 ਹਲਕਿਆਂ ਦਾ ਜ਼ਿਲ੍ਹਾ ਲੁਧਿਆਣਾ, ਜਿਹੜਾ ਉਹਨਾਂ ਨੇ ਜ਼ਿਲ੍ਹੇ ਦੇ ਪ੍ਰਧਾਨ ਲੰਮਾ ਸਮਾਂ ਜ਼ਿਲ੍ਹਾ ਚਲਾਇਆ ਔਰ ਉਹ ਅੱਜ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੀ, ਪਹਿਲਾਂ ਵਾਈਸ ਪ੍ਰੈਜ਼ੀਡੈਂਟ ਸੀ। ਇਹ ਵਿਚਾਰੇ ਹੋ ਗਏ। ਮੈਨੂੰ ਤਾਂ ਚੀਮਾ ਸਾਹਿਬ ਤੁਹਾਡੀ ਸਮਝ ਨਹੀਂ ਆਉਂਦੀ। ਤੁਸੀਂ 6 ਇਲੈਕਸ਼ਨ ਲੜੇ, 5 ਹਾਰੇ, ਇੱਕ ਜਿੱਤਿਆ, ਤੇ ਤੁਸੀਂ ਯਾਰ ਇਹਨਾਂ ਨੂੰ ਵਿਚਾਰੇ ਦੱਸਦੇ ਹੋ ਤੇ ਆਪ ਤੁਸੀਂ ਵੱਡੇ ਹੋ ਗਏ। ਦੋ ਭਰਤੀਆਂ ਮੈਂ ਬੈਠ ਕੇ ਕਰਾਈਆਂ। ਤੁਸੀਂ ਇਕੱਲਾ ਸਾਡੀ ਰਿਪੋਰਟ ਦੇਖਦੇ ਹੁੰਦੇ ਸੀ ਜਾਂ ਮੁਲਾਜ਼ਮ ਦਫ਼ਤਰ ਵਾਲੇ ਮੇਰਾ ਪੂਰਾ ਸਾਥ ਦਿੰਦੇ ਸੀ, ਭਰਾਵਾਂ ਵਾਂਗੂ ਅਸੀਂ ਕੰਮ ਕਰਦੇ ਸੀ, ਤੇ ਤੁਸੀਂ ਤਾਂ ਇਕੱਲਾ ਇਹ ਵੇਖਦੇ ਸੀ ਕਿੰਨੇ ਪੈਸੇ ਜਮ੍ਹਾਂ ਹੋ ਗਏ, ਕਿੰਨੀਆਂ ਕਾਪੀਆਂ ਵੰਡੀਆਂ ਗਈਆਂ। ਦੋ ਭਰਤੀਆਂ ਮੈਂ ਕਰਾਈਆਂ ਤੇ ਮੈਨੂੰ ਪਤਾ ਹੈ ਭਰਤੀ ਕਿਵੇਂ ਹੁੰਦੀ ਹੈ ਤੇ ਕੀ ਕੁਝ ਉਹਨਾਂ ਦੇ ਵਿੱਚ ਹੁੰਦਾ ਹੈ। ਇਹਦਾ ਮਤਲਬ ਜੇ ਕਮੇਟੀ ਨੂੰ ਇਸ ਨੂੰ ਜਿਹੜੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਵਰਕਿੰਗ ਕਮੇਟੀ ਮਾਨਤਾ ਦੇ ਦੂ, ਇਹਦੇ 'ਚ ਪਾਰਟੀ ਦਾ ਕੀ ਨੁਕਸਾਨ ਹੋਊਗਾ ਜੀ? ਮੈਨੂੰ ਇੱਕ ਗੱਲ ਦੱਸੇ ਕੋਈ। ਮੈਂ ਇਹ ਕਹਿ ਸਕਦਾ ਜੇ ਸਾਡੇ ਵਰਗਿਆਂ ਨਾਲ ਕੋਈ ਨਫ਼ਰਤ ਹੈ, ਬਾਕੀ ਦੇ ਲੀਡਰਾਂ ਨਾਲ ਨਫ਼ਰਤ ਹੈ, ਨਾ ਲਓ, ਕਿਉਂਕਿ ਤੁਸੀਂ ਬੈਠ ਕੇ ਟੈਲੀਵਿਜ਼ਨ ਤੇ ਕਹਿ ਤਾ ਵੀ ਇਹ ਤਾਂ ਪਾਰਟੀ ਚੋਂ ਕੱਢੇ ਆ, ਅਸੀਂ ਨਹੀਂ ਲੈਣੇ, ਨਾ ਲਓ ਯਾਰ। ਪਰ ਜਿਹੜੀ Punjab ਦੇ ਹਿੱਤਾਂ ਲਈ ਪਾਰਟੀ ਆ, ਉਹਨੂੰ ਬਚਾਉਣ ਲਈ।